ਅੱਛਾ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਗੁਰਮੀਤ ਸਿੰਘ ਆ।
ਗੁਰਮੀਤ ਸਿੰਘ ਜੀ, ਜਿਹੜੀ ਇਹ ਪਿੰਡ 'ਚ ਮੰਦਭਾਗੀ ਘਟਨਾ ਵਾਪਰੀ ਹੈ, ਕੀ ਇਹਦਾ ਕਾਰਨ ਬਣਿਆ, ਕੀ ਹੋਇਆ, ਕਿੰਨੇ ਕ ਬੰਦੇ ਇਨਵੋਲਵ ਹੈ ਇਹਦੇ 'ਚ?
ਮੈਂ ਜੀ ਇਹਨਾਂ ਦਾ ਸੁਖਜੀਤ ਕਾ ਪ੍ਰਾਹੁਣਾ ਜੀ, ਜਿਹੜੇ ਮੁੰਡੇ ਨਾਲ ਘਟਨਾ ਵਾਪਰੀ ਆ। ਤੇ ਸਾਡਾ ਜਵਾਕ ਸੀਗਾ ਇਕੱਲਾ ਜੀ, ਤੇ ਕੁਛ ਇਹਨਾਂ ਦੇ ਆ ਤਿੰਨ ਚਾਰ ਘਰ ਆ ਤੇ 50 60 70 ਬੰਦੇ ਇਹਨਾਂ ਨੇ ਬਾਹਰੋਂ ਸੱਦੇ ਵੇ ਸੀਗੇ ਜੀ। ਤੇ ਸਾਡਾ ਜਵਾਕ ਦਾ ਇਹਨਾਂ ਨੇ ਬਰਛਾ ਮਾਰ ਕੇ ਕਤਲ ਕਰਤਾ ਜੀ ਰਾਤ। ਬਹੁਤ ਮਾੜੀ ਗੱਲ ਹੋਈ ਆ ਜੀ ਤੇ ਬਹੁਤ ਹੀ।
ਕਿਹੜੇ ਕਿਹੜੇ ਹਥਿਆਰ ਸੀ ਤੁਹਾਨੂੰ ਦੱਸਣ ਤੇ?
ਹਥਿਆਰ ਜੀ ਬਰਛੇ ਸੀ, ਕਿਰਪਾਨਾਂ ਸੀਗੀਆਂ, ਰਫਲਾਂ ਸੀਗੀਆਂ, ਪੈਸਟਲ ਵੀ ਸੀਗੇ ਜੀ, ਪੈਸਟਲ ਵੀ ਸੀਗੇ ਵਿੱਚ।
ਕਿੰਨੇ ਕੁ ਰਾਉਂਡ ਆ ਜਿਹੜੇ ਫਾਇਰ ਹੋਏ ਹੈਗੇ?
ਰਾਉਂਡ ਫਾਇਰ ਹੋਏ ਹੋਣਗੇ 10 ਰਾਉਂਡ ਫਾਇਰ ਹੋਣਗੇ ਜੀ।
ਅਸਲ ਕੀ ਕਾਰਨ ਕੀ ਲੱਗਦਾ ਕਿ ਵੀ ਏਡੀ ਵੱਡੀ ਗਿਣਤੀ ਦੇ ਵਿੱਚ ਬੰਦੇ ਉਹਨਾਂ ਨੇ ਬਾਹਰੋਂ ਸੱਦ ਕੇ ਜਿਹੜਾ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਕੱਲੇ ਬੰਦੇ ਨੂੰ ਘੇਰ ਕੇ?
ਇਹ ਜੀ ਇਹਨਾਂ ਦੀ ਪਿੱਛੇ ਕਾਫੀ ਟਾਈਮ ਤੋਂ ਹੀ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ ਜੀ, ਵੋਟਾਂ ਵੇਲੇ ਦੀ, ਕੁਛ ਵੋਟਾਂ ਵੇਲੇ ਦੀ ਚੱਲਦੀ ਸੀ, ਕੁਛ ਪਹਿਲਾਂ ਦੀ ਚੱਲਦੀ ਸੀ।
ਹੂੰ। ਹੂੰ।
ਬਾਕੀ ਚਿੱਟੇ ਚੁੱਟੇ ਤੋਂ ਰੋਕਦਾ।
ਹਾਂ।
ਕੀ ਉਹ ਬੰਦੇ ਘਰੇ ਵੀ ਦਾਖਲ ਹੋਏ ਆ ਕੇ ਸਰਪੰਚ ਦੇ?
ਹਾਂ ਜੀ, ਬਾਹਰ ਕੇ ਆਏ ਆ ਉਹ ਬੰਦੇ।
ਇਹਨਾਂ ਦੀ ਫਿਰ ਮੌਕੇ ਤੇ ਮੌਤ ਹੋ ਗਈ ਜਾਂ ਰਸਤੇ ਦੇ ਵਿੱਚ ਹੋਇਆ ਇਹ?
ਘਰੇ ਆ
ਨਹੀਂ ਜੀ, ਰਸਤੇ ਦੇ ਵਿੱਚ ਹੀ ਘਰੇ ਜਾਂਦੇ ਦੀ ਮੌਤ ਹੋ ਗਈ ਇਹਨਾਂ ਦੀ, ਪਹੁੰਚੇ ਹੀ ਨਹੀਂ ਗਿਆ ਘਰੇ ਤਾਂ ਜੀ।
ਹੋਰ ਕਿੰਨੇ ਕੁ ਜ਼ਖਮੀ ਹੈ ਇਸ ਘਟਨਾਕ੍ਰਮ 'ਚ?
ਪਿਓ ਆ ਜੀ ਉਹਦਾ।
ਹੋਰ ਉਹਦਾ ਪਿਓ ਆ ਜ਼ਖਮੀ ਜੀ, ਹੋਰ ਦੋ ਤਿੰਨ ਮੁੰਡੇ ਆ ਗਵਾਂਢੋਂ ਆ ਜੀ, ਉਹ ਵੀ ਫੱਟੜ ਪਏ ਆ ਬਠਿੰਡੇ ਹਸਪਤਾਲ 'ਚ।
ਹੂੰ। ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਕਿ ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਸੀ ਇਤਲਾਹ ਦੇਣ ਤੇ?
ਨਹੀਂ ਜੀ, ਲੇਟ ਆਇਆ ਪੁਲਿਸ ਪ੍ਰਸ਼ਾਸਨ। ਅਸੀਂ ਜੀ ਆਹੀ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਹੁਣ ਤੱਕ ਕੋਈ ਬੰਦਾ ਕੋਈ ਪੁਲਿਸ ਨੇ ਅਰੈਸਟ ਕੀਤਾ ਹੋਵੇ ਜਾਂ ਪਤਾ ਲੱਗਿਆ ਹੋਵੇ ਕਿਸੇ ਦਾ ਕਾਬੂ ਆਉਣ ਦਾ?
ਪੁਲਿਸ ਜੀ ਆਪਦੀ ਕਾਰਵਾਈ ਕਰੀ ਜਾਂਦੀ ਹੈ ਜੀ।
ਸਰ, ਜਿਹੜੀ ਇਹ ਛੰਨਾ ਪਿੰਡ ਵਾਲੀ ਜਿਹੜੀ ਵਾਰਦਾਤ ਹੋਈ ਹੈ, ਕੀ ਵਾਰਦਾਤ ਆ, ਕੀ ਕਾਰਨ ਤੇ ਕਿੰਨੀ ਕੁ ਇਨਵੋਲਵਮੈਂਟ ਇਹਦੇ ਚ ਹੈਗੀ ਹੈ ਤੇ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਸਾਨੂੰ ਕੱਲ 9 ਕੁ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ ਵੀ ਛੰਨਾ ਪਿੰਡ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੋਈ ਹੈ ਤੇ ਜਿੱਥੇ ਸਾਡੇ SHO ਤੇ ਅਸੀਂ ਹੋਰ ਫੋਰਸ ਲੈ ਕੇ ਉੱਥੇ ਗਏ ਹਾਂ। ਜਿਹੜਾ ਮੌਜੂਦਾ ਸਰਪੰਚ ਸੁਖਜੀਤ ਸਿੰਘ ਉਰਫ ਗਿਆਨੀ ਹੈ, ਵੀ ਉਹਦੇ ਬਾਰੇ ਪਤਾ ਲੱਗਿਆ ਵੀ ਉਹਦੇ ਸੱਟਾਂ ਮਾਰੀਆਂ ਗਈਆਂ ਨੇ ਤੇ ਇਹਨਾਂ ਦਾ ਵਿਰੋਧ ਜਿਹੜਾ ਦੂਜੀ ਪਾਰਟੀ ਗੁਰਚਰਨ ਸਿੰਘ ਵਗੈਰਾ ਨਾਲ ਹੈਗਾ ਸੀ, ਇਹ ਕਾਫੀ ਟਾਈਮ ਤੋਂ ਇਹਨਾਂ ਦੀ ਖਹਿ ਖਹਿ ਚੱਲਦੀ ਪਤਾ ਲੱਗਦੀ ਸੀਗੀ ਤੇ ਉਹ ਖਹਿਬਾਜ਼ੀ ਵਿੱਚ ਕਰਕੇ ਕਿਤੇ ਕੱਲ੍ਹ ਇਹ ਮਤਲਬ ਰਿਹਾਇਸ਼ ਇਹਨਾਂ ਦੀ ਨੇੜੇ ਨੇੜੇ ਰਹਿੰਦੀ ਹੈ ਤੇ ਉਹ ਦੁਬਾਰਾ ਇਹ ਜਿਵੇਂ ਦੋ ਪਾਰਟੀਆਂ ਦਾ ਝਗੜਾ ਹੋਇਆ ਤੇ ਜਿਹਦੇ ਵਿੱਚ ਮਤਲਬ ਸੱਟਾਂ ਉਹਦੇ ਲੱਗ ਕੇ ਜਿਹੜਾ ਸੁਖਜੀਤ ਸਿੰਘ ਐਕਸਪਾਇਰ ਕਰ ਗਿਆ ਤੇ ਉਹਦਾ ਫਾਦਰ ਐਡਮਿਟ ਹੈ। ਉਹਦੇ ਬਿਆਨ ਤੇ SHO ਗਏ ਹੋਏ ਆਪਣੇ ਭਦੌੜ ਸਰਦਾਰ ਯਾਦਵਿੰਦਰ ਸਿੰਘ, ਇਹ ਕਾਰਵਾਈ ਕਰ ਰਹੇ ਆ। ਜਿੱਦਾਂ ਦਾ ਉਹ ਬਿਆਨ ਲਿਖਾਉਣਗੇ ਉਹਦੀ ਕਾਰਵਾਈ ਕਰਦੇ ਆ।
ਕੋਈ ਰਾਉਂਡ ਅਪ ਜਾਂ ਕਿਸੇ ਤਰ੍ਹਾਂ ਦੀ ਕੋਈ ਬਰਾਮਦਗੀ ਹੋਈ ਹੈ ਜੀ ਹਜੇ ਤੱਕ?
ਮੈਂ ਅਜੇ ਕਰ ਰਹੇ ਹਾਂ, ਮਤਲਬ ਪਾਰਟੀਆਂ ਕੱਢੀਆਂ ਹੋਈਆਂ, ਜਿੱਦਾਂ ਹੀ ਰਾਉਂਡ ਅਪ ਹੋਣਗੇ ਤਾਂ ਤੁਹਾਨੂੰ ਦੱਸ ਦਿੱਤਾ ਜਾਏਗਾ।